ਸੰਤ ਸਿੰਘ ਸੇਖੋਂ ਦੀ ਕਹਾਣੀ ਮੁੜ ਵਿਧਵਾ। ਮੁੜ ਵਿਧਵਾ ਕਹਾਣੀ ਵਿੱਚ ਇੱਕ ਅਣਕਿਹਾ ਸੁਨੇਹਾ ਮੌਜੂਦ ਹੈ। 20ਵੀਂ ਸਦੀ ਦੇ ਪਹਿਲੇ ਕੁਝ ਦਹਾਕੇ ਅਜਿਹੇ ਸਨ ਜਦੋਂ ਸਾਡੇ ਸਮਾਜ ਵਿੱਚ ਵਿਧਵਾ ਵਿਆਹ ਦੀ ਆਗਿਆ ਨਹੀਂ ਸੀ। ਜਵਾਨ ਉਮਰੇ ਵਿਧਵਾ ਹੋ ਗਈਆਂ ਔਰਤਾਂ ਨੂੰ ਆਪਣਾ ਸਾਰਾ ਜੀਵਨ ਅਤ੍ਰਿਪਤੀ ਦੀ ਅੱਗ ਵਿੱਚ ਸੜਦਿਆਂ ਗੁਜ਼ਾਰਨਾ ਪੈਂਦਾ ਸੀ। ਜਿੱਥੇ ਇਹ ਕਹਾਣੀ ਵਿਧਵਾ ਵਿਆਹ ਦੇ ਵਿਸ਼ੇ ਨੂੰ ਬਣਾ ਕੇ ਪੇਸ਼ ਕਰਦੀ ਹੈ, ਉੱਥੇ ਇਹ ਕਹਾਣੀ ਇੱਕ ਮਨੋਵਿਗਿਆਨਿਕ ਸੱਚ ਨੂੰ ਵੀ ਪੇਸ਼ ਕਰਦੀ ਹੈ ਕਿ ਮਨੁੱਖ ਕੇਵਲ ਸਾਲਾਂ ਵਿੱਚ ਹੀ ਨਹੀਂ ਜਿਉਂਦਾ, ਸਗੋਂ ਘੜੀਆਂ ਪਲਾਂ ਵਿੱਚ ਵੀ ਜਿਉਂਦਾ ਹੈ। ਕਹਾਣੀ ਦੇ ਵਿੱਚ ਤਿੰਨ ਮੁੱਖ ਪਾਤਰ ਨੇ। ਇੱਕ ਨੌਜਵਾਨ ਹੈ ਜਿਹੜਾ ਕਿ ਪੋਸਟ ਗ੍ਰੈਜੂਏਸ਼ਨ ਕਰ ਰਿਹਾ ਹੈ। ਇਸ ਤੋਂ ਇਲਾਵਾ ਮਾਵਾਂ ਧੀਆਂ ਨੇ। ਇਹ ਦੋਨੇ ਮਾਵਾਂ ਧੀਆਂ ਟ੍ਰੇਨ ਦੇ ਵਿੱਚ ਆਪਣੇ ਪਿੰਡ ਚੀਚਾਵਤਨੀ ਤੋਂ ਅਟਾਰੀ ਤੱਕ ਸਫ਼ਰ ਕਰ ਰਹੀਆਂ ਨੇ। ਦੋਨੋਂ ਮਾਵਾਂ ਧੀਆਂ ਵਿਧਵਾ ਹਨ। ਹੁਣ ਆਪਾਂ ਕਹਾਣੀ ਦਾ ਸਾਰ ਪੜ੍ਹਦੇ ਹਾਂ। ਕਹਾਣੀ ਦੇ ਸ਼ੁਰੂਆਤ ਵਿੱਚ ਅਸੀਂ ਦੇਖਦੇ ਹਾਂ ਕਿ ਇੱਕ ਨੌਜਵਾਨ ਜੋ ਕਿ ਪੋਸਟ ਗ੍ਰੈਜੂਏਟ ਵਿਦਿਆਰਥੀ ਹੈ, ਉਹ ਸਟੇਸ਼ਨ ਦੇ ਪਲੇਟਫਾਰਮ ਤੇ ਖੜ੍ਹਿਆ ਗੱਡੀ ਤੁਰਨ ਦੀ ਉਡੀਕ ਵਿੱਚ ਉਹ ਪਲੇਟਫਾਰਮ ਤੇ ਇੱਧਰ-ਉੱਧਰ ਫਿਰ ਰਿਹਾ ਹੈ, ਜਿਵੇਂ ਕਿ ਉਹਨੂੰ ਕਿਸੇ ਦੀ ਭਾਲ ਹੋਵੇ। ਗੱਡੀ ਦੇ ਵੱਖ-ਵੱਖ ਡੱਬਿਆਂ 'ਚ ਜਾ ਕੇ ਉਹ ਸਾਰਿਆਂ ਦੇ ਚਿਹਰੇ ਮੋਹਰੇ ਦੇਖਦਾ ਹੈ, ਪਰ ਉਹਨੂੰ ਹਾਲੇ ਤੱਕ ਕੋਈ ਅਨੋਖਾ ਚਿਹਰਾ ਨਹੀਂ ਦਿਖਾਈ ਦੇ ਰਿਹਾ ਸੀ। ਫਿਰ ਉਹਦੀ ਨਜ਼ਰ ਪਲੇਟਫਾਰਮ ਤੇ ਆਉਣ ਵਾਲੇ ਦਰਵਾਜ਼ੇ ਵੱਲ ਗਈ, ਜਿੱਥੋਂ ਉਹ ਆਉਂਦੇ ਜਾਂਦੇ ਰਾਹੀਆਂ ਨੂੰ ਦੇਖ ਰਿਹਾ ਸੀ। ਉਹਦੀ ਨਜ਼ਰ ਦੋ ਇਸਤਰੀਆਂ ਤੇ ਪੈਂਦੀ ਹੈ, ਜਿਹਦੇ ਵਿੱਚ ਇੱਕ ਬੁੱਢੀ ਹੈ ਜਿਹਦੀ ਉਮਰ ਤਕਰੀਬਨ 50 ਕੁ ਸਾਲ ਹੈ ਤੇ ਦੂਸਰੀ ਇੱਕ ਨੌਜਵਾਨ ਔਰਤ ਜਿਹਦੀ ਉਮਰ 20 ਕੁ ਸਾਲਾਂ ਦੀ ਹੋਵੇਗੀ। ਉਹਦੀ ਕੁੱਛੜ ਦੇ ਵਿੱਚ 1 ਸਾਲ ਦਾ ਬੱਚਾ ਹੈ। ਸੁੰਦਰੀ ਦੀ ਖੂਬਸੂਰਤੀ ਨੂੰ ਦੇਖ ਕੇ ਉਹ ਨਿਹਾਲ ਹੋ ਜਾਂਦਾ ਹੈ। ਉਹ ਸੁੰਦਰੀ ਨੂੰ ਬੜੇ ਹੀ ਗੌਰ ਨਾਲ ਦੇਖਦਾ ਹੈ। ਦੇਖਣ ਨਾਲ ਉਹਦੇ ਦਿਲ ਵਿੱਚ ਕਿਸੇ ਆਸ ਤੇ ਪਿਆਰ ਦੀ ਕੋਮਲਤਾ ਵਸਦੀ ਹੈ। ਬਜ਼ੁਰਗ ਔਰਤ ਉਸ ਸੁੰਦਰੀ ਦੀ ਮਾਂ ਸੀ, ਜੋ ਪਿਆਰ ਨਾਲ ਬੱਚੇ ਵੱਲ ਘੜੀ ਮੁੜੀ ਦੇਖ ਰਹੀ ਸੀ। ਉਹ ਦੋਨੇ ਔਰਤਾਂ ਇੱਕ ਡੱਬੇ ਦੇ ਵਿੱਚ ਚਲੀਆਂ ਜਾਂਦੀਆਂ ਨੇ ਤੇ ਇੱਕ ਸੀਟ ਤੇ ਜਾ ਕੇ ਬੈਠ ਜਾਂਦੀਆਂ ਨੇ। ਗੱਭਰੂ ਨੌਜਵਾਨ ਜਿਸ ਸੀਟ ਤੇ ਉਹ ਬੈਠੀਆਂ ਨੇ, ਉਸ ਦੀ ਬਾਰੀ ਦੀ ਅੱਗੋਂ ਦੀ ਤਿੰਨ ਚਾਰ ਗੇੜੇ ਲਾਉਂਦਾ ਹੈ ਤੇ ਉਸ ਮੁਟਿਆਰ ਦੀਆਂ ਨਜ਼ਰਾਂ ਨੂੰ ਖਿੱਚ ਪਾਉਣ ਦੇ ਵਿੱਚ ਕਾਮਯਾਬ ਹੋ ਜਾਂਦਾ ਹੈ। ਉਹ ਡੱਬੇ ਵਿੱਚ ਚੜ੍ਹ ਜਾਂਦਾ ਹੈ ਤੇ ਮੁਟਿਆਰ ਵੱਲ ਮੂੰਹ ਕਰਕੇ ਇੱਕ ਬਜ਼ੁਰਗ ਔਰਤ ਨਾਲ ਬੈਠ ਜਾਂਦਾ ਹੈ। ਬੜੀ ਹੀ ਸਮਝਦਾਰੀ ਨਾਲ ਉਹ ਆਪਣੇ ਆਪ ਨੂੰ ਹੋਰ ਮੁਸਾਫਰਾਂ ਵਿੱਚ ਇੱਕ ਭੋਲਾ ਭਾਲਾ ਜਿਹਾ ਪ੍ਰਗਟ ਕਰਦਾ ਹੈ ਤੇ ਮੁਟਿਆਰ ਵੱਲ ਦੇਖਦਾ ਹੈ। ਮੁਟਿਆਰ ਦੇ ਚਿੱਟੇ ਤੇ ਸਾਦੇ ਕੱਪੜੇ ਪਾਏ ਹਨ, ਜਿਹੜੇ ਉਸ ਦੇ ਗੋਰੇ ਸਰੀਰ ਨਾਲ ਸੋਹਣੇ ਫੱਬੇ ਹੋਏ ਹਨ। ਉਹ ਉਸ ਔਰਤ ਵੱਲ ਹਮਦਰਦੀ ਜ਼ਾਹਿਰ ਕਰਨ ਦੀ ਕੋਸ਼ਿਸ਼ ਕਰਦਾ ਹੈ। ਉਸ ਨੂੰ ਉਹ ਔਰਤ ਇੱਕ ਲੋੜਵੰਦ ਲੱਗਦੀ ਹੈ, ਪਰ ਔਰਤ ਨਾਲ ਬੈਠੀ ਉਹਦੀ ਮਾਂ, ਜੋ ਕਿ ਬਜ਼ੁਰਗ ਹੈ, ਉਹ ਸੁਭਾਅ ਦੀ ਪੂਰੀ ਗਾਲੜੀ ਹੈ। ਉਹ ਨਾਲ ਬੈਠੀ ਔਰਤ ਨੂੰ ਪੁੱਛਦੀ ਹੈ, "ਭੈਣ ਜੀ, ਤੁਸੀਂ ਕਿੱਥੇ ਜਾਣਾ ਹੈ?" ਬੁੱਢੀ ਤੀਵੀਂ ਨੇ ਉੱਤਰ ਦਿੱਤਾ, "ਅਸੀਂ ਅਟਾਰੀ ਚੱਲੇ ਹਾਂ।" ਇਸ ਤੋਂ ਪਿੱਛੋਂ ਉਹਨਾਂ ਦੋਨਾਂ ਦੇ ਵਿੱਚ ਗੱਲਾਂ ਛਿੜ ਪੈਂਦੀਆਂ ਨੇ, ਪਰ ਉਹ ਨੌਜਵਾਨ ਗੱਭਰੂ ਕਦੇ ਬਾਰੀ ਵੱਲ ਦੇਖ ਲੈਂਦਾ ਤੇ ਕਦੇ ਉਸ ਮੁਟਿਆਰ ਵੱਲ। ਉਹ ਆਪਣੇ ਮਨ ਦੇ ਵਿੱਚ ਅਨੁਮਾਨ ਲਗਾਈ ਜਾਂਦਾ ਹੈ ਕਿ ਇਹ ਮੁਟਿਆਰ ਦਾ ਵਿਆਹੁਤਾ ਜੀਵਨ ਬੜਾ ਦੁਖਦਾਈ ਹੋਵੇਗਾ, ਹੁਣੇ-ਹੁਣੇ ਵਿਧਵਾ ਜੋ ਹੋਈ ਹੋਵੇਗੀ। ਜਦੋਂ ਗੱਡੀ ਤੁਰਦੀ ਹੈ, ਉਸ ਮੁਟਿਆਰ ਦੀ ਮਾਂ ਤੇ ਸਾਹਮਣੇ ਬੈਠੀ ਬੁੱਢੀ ਤੀਵੀਂ ਚੁੱਪ ਕਰ ਜਾਂਦੇ ਨੇ। ਬੁੱਢੀ ਤੀਵੀਂ ਬੱਚੇ ਨੂੰ ਗੋਦੀ 'ਚ ਚੁੱਕਦੀ ਹੈ ਤੇ ਉਹਨੂੰ ਪਿਆਰ ਕਰਦੀ ਹੈ। ਇਸ ਮੌਕੇ ਦਾ ਨੌਜਵਾਨ ਪੂਰਾ ਫਾਇਦਾ ਉਠਾਉਂਦਾ ਹੈ ਤੇ ਉਹ ਬੀਬੀ ਨੂੰ ਪੁੱਛਦਾ ਹੈ, "ਬੀਬੀ ਜੀ, ਇਹ ਬਾਲ ਤੁਹਾਡਾ ਹੈ?" ਬੁੱਢੀ ਸੁਭਾਅ ਦੀ ਗਾਲੜੀ ਹੈ ਤੇ ਉਹ ਬੋਲਦੀ ਹੈ, "ਹਾਂ ਪੁੱਤਰ, ਇਹ ਬਾਲ ਸਾਡਾ ਹੈ।" ਬੱਚੇ ਨੂੰ ਖਿਡਾਉਣ ਲਈ ਬੁੱਢੀ ਇੱਕ ਸੀਟੀ ਵਜਾਉਂਦੀ ਹੈ ਤੇ ਬੱਚਾ ਮੁਸਕਰਾ ਜਾਂਦਾ ਹੈ। ਇਹ ਦ੍ਰਿਸ਼ ਦੇਖ ਕੇ ਉਹ ਮੁਟਿਆਰ ਵੀ ਥੋੜ੍ਹਾ ਜਿਹਾ ਮੁਸਕਰਾ ਜਾਂਦੀ ਹੈ। ਬੱਚੇ ਵੱਲ ਵੇਖ ਕੇ ਨੌਜਵਾਨ ਆਪਣੀਆਂ ਬਾਹਾਂ ਪਸਾਰਦਾ ਹੈ। ਬੱਚਾ ਵੀ ਕੁੱਦ ਕੇ ਉਸ ਵੱਲ ਜਾਣ ਦੀ ਇੱਛਾ ਪ੍ਰਗਟ ਕਰਦਾ ਹੈ। ਬੁੱਢੀ ਕੀ ਕਰਦੀ ਹੈ, ਉਹ ਨੌਜਵਾਨ ਨੂੰ ਬੱਚਾ ਫੜਾ ਦਿੰਦੀ ਹੈ। ਜਦੋਂ ਇਹ ਘਟਨਾ ਵਾਪਰਦੀ ਹੈ, ਜਦੋਂ ਨੌਜਵਾਨ ਉਸ ਬੱਚੇ ਨੂੰ ਆਪਣੀ ਗੋਦੀ ਵਿੱਚ ਚੁੱਕ ਲੈਂਦਾ ਹੈ, ਤਾਂ ਬੱਚੇ ਦੀ ਮਾਂ ਦੇ ਦਿਲ ਤੇ ਇੱਕ ਖਾਸ ਅਸਰ ਹੁੰਦਾ ਹੈ। ਉਹਦਾ ਉਦਾਸ ਚਿਹਰਾ ਖਿੜ ਜਾਂਦਾ ਹੈ। ਉਹਨੂੰ ਇੰਜ ਪ੍ਰਤੀਤ ਹੁੰਦਾ ਹੈ ਜਿਵੇਂ ਮੀਂਹ ਪੈਣ ਨਾਲ ਮੁਰਝਾਏ ਪੱਤੇ ਮੁੜ ਕੇ ਹਰੇ ਭਰੇ ਹੋ ਜਾਂਦੇ ਨੇ। ਆਪਣੀ ਨਾਨੀ ਦੇ ਪਿਆਰ ਮਗਰੋਂ ਜਦੋਂ ਮਰਦਾਵੇਂ ਹੱਥਾਂ ਵਿੱਚੋਂ ਬੱਚਾ ਜਾਂਦਾ ਹੈ, ਤਾਂ ਬੱਚੇ ਨੂੰ ਵੀ ਇੱਕ ਖਾਸ ਕਿਸਮ ਦੀ ਖੁਸ਼ੀ ਪ੍ਰਤੀਤ ਹੁੰਦੀ ਹੈ। ਮੁਟਿਆਰ ਦੇ ਦਿਲ ਵਿੱਚ ਵੀ ਇੱਕ ਨਵੀਂ ਜੀਵਨ ਰੌ ਆ ਜਾਂਦੀ ਹੈ। ਉਹਦਾ ਚਿਹਰਾ ਦਗ-ਦਗ ਕਰਨ ਲੱਗ ਜਾਂਦਾ ਹੈ। ਔਰਤ ਨੂੰ ਮਹਿਸੂਸ ਹੁੰਦਾ ਹੈ ਜਿਵੇਂ ਕਿ ਉਹ ਟ੍ਰੇਨ ਦਾ ਡੱਬਾ ਨਹੀਂ, ਬਲਕਿ ਘਰ ਲੱਗਦਾ ਹੈ, ਜਿਵੇਂ ਕਿ ਉਹ ਇੱਕ ਕਮਰੇ ਵਿੱਚ ਬੈਠੇ ਹੁੰਦੇ ਹਨ। ਬਿਨਾਂ ਕਿਸੇ ਦੀ ਪਰਵਾਹ ਕਰਦੇ ਹੋਏ ਔਰਤ ਬੱਚੇ ਦਾ ਖੇਡਦਾ ਹੱਥ ਫੜ ਲੈਂਦੀ ਹੈ। ਜਦੋਂ ਔਰਤ ਬੱਚੇ ਦਾ ਖੇਡਦਾ ਹੱਥ ਫੜਦੀ ਹੈ, ਤਾਂ ਉਸ ਨੌਜਵਾਨ ਤੇ ਉਸ ਵਿਧਵਾ ਸੁੰਦਰੀ ਦੇ ਦਿਲ ਵਿੱਚ ਇੱਕ ਅਜਿਹੀ ਤਾਰ ਖੜਕਦੀ ਹੈ, ਜਿਵੇਂ ਕਿ ਕਿਸੇ ਪਤੀ ਪਤਨੀ ਦੇ ਪਿਆਰ ਦੀ ਹੁੰਦੀ ਹੈ। ਪਰ ਉਹ ਝੱਟ ਹੀ ਆਪਣਾ ਹੱਥ ਛੱਡ ਕੇ ਪਿੱਛੇ ਵੱਲ ਨੂੰ ਕਰ ਲੈਂਦੀ ਹੈ। ਉਹਨੂੰ ਇੰਜ ਪ੍ਰਤੀਤ ਹੁੰਦਾ ਹੈ ਜਿਵੇਂ ਕਿ ਬਿਜਲੀ ਦਾ ਝਟਕਾ ਲੱਗਿਆ ਹੋਵੇ। ਕੁਝ ਚਿਰ ਲਈ ਉਹ ਬੱਚੇ ਵੱਲੋਂ ਆਪਣਾ ਧਿਆਨ ਕਿਸੇ ਹੋਰ ਪਾਸੇ ਲਾ ਲੈਂਦੀ ਹੈ, ਪਰ ਹੁਣ ਉਹ ਉਦਾਸ ਦਿਖਾਈ ਨਹੀਂ ਦੇ ਰਹੀ ਹੁੰਦੀ। ਨੌਜਵਾਨ ਬਜ਼ੁਰਗ ਔਰਤ ਕੋਲੋਂ ਪੁੱਛਦਾ ਹੈ, "ਮਾਤਾ ਜੀ, ਤੁਸੀਂ ਕਿੱਥੋਂ ਆਏ ਹੋ?" ਇਹ ਗੱਲ ਕਰਦਾ ਹੋਇਆ ਉਹ ਬੱਚੇ ਨੂੰ ਵੀ ਉਸ ਬਜ਼ੁਰਗ ਔਰਤ ਨੂੰ ਫੜਾ ਦਿੰਦਾ ਹੈ। ਨੌਜਵਾਨ ਚਾਹੁੰਦਾ ਹੈ ਕਿ ਬੱਚੇ ਨਾਲ ਖੇਡਣ ਦੀ ਥਾਂ ਉਹ ਉਸ ਮੁਟਿਆਰ ਨਾਲ ਗੱਲ ਕਰੇ। ਬੁੱਢੀ ਉੱਤਰ ਦਿੰਦੀ ਹੈ, "ਚੀਚਾ ਵਤਨੀ ਤੋਂ ਕਾਕਾ, ਉੱਥੇ ਸਾਡਾ ਘਰ ਹੈ। ਹੁਣ ਅਸੀਂ ਅਟਾਰੀ ਚੱਲੇ ਆਂ, ਉੱਥੇ ਮੇਰੀ ਧੀ ਦੇ ਸਹੁਰੇ ਨੇ। ਇਹ ਵਿਧਵਾ ਹੈ, ਇਹਦਾ ਪਤੀ 8 ਮਹੀਨੇ ਪਹਿਲਾਂ ਗੁਜ਼ਰ ਗਿਆ ਸੀ।" ਇਹ ਗੱਲ ਕਰਦੀ ਕਰਦੀ ਬਜ਼ੁਰਗ ਔਰਤ ਥੋੜ੍ਹੀ ਭਾਵੁਕ ਹੋ ਜਾਂਦੀ ਹੈ ਤੇ ਆਪਣੇ ਹੱਥਾਂ ਨਾਲ ਮੋਤੀਆਂ ਵਰਗੇ ਹੰਝੂਆਂ ਨੂੰ ਪੂੰਝਣ ਦੀ ਕੋਸ਼ਿਸ਼ ਕਰਦੀ ਹੈ। ਬਜ਼ੁਰਗ ਔਰਤ ਭਾਵੁਕ ਹੋ ਕੇ ਦੱਸਦੀ ਹੈ, "ਇਹ ਬਾਲ ਹੀ ਸਿਰਫ ਸਾਡੀ ਜ਼ਿੰਦਗੀ ਦਾ ਆਸਰਾ ਹੈ।" ਉਹ ਦੱਸਦੀ ਹੈ, "ਮੇਰਾ ਵੀ ਕੋਈ ਬਾਲ ਨਹੀਂ, ਸਿਰਫ ਇੱਕ ਧੀ ਹੈ ਤੇ ਇਸ ਧੀ ਦੇ ਬਾਪ ਨੂੰ ਮਰੇ ਨੂੰ ਵੀ 10 ਸਾਲ ਹੋ ਗਏ ਨੇ।
ਨੌਜਵਾਨ ਹੈਰਾਨੀ ਨਾਲ ਪੁੱਛਦਾ ਹੈ, "ਫਿਰ ਤੁਸੀਂ ਇੱਥੇ ਇਕੱਲੇ ਹੋ?" ਬਜ਼ੁਰਗ ਔਰਤ ਜਵਾਬ ਦਿੰਦੀ ਹੈ, "ਹਾਂ, ਬਿਨਾਂ ਮਰਦ ਦੇ। ਇਸੇ ਲਈ ਅਸੀਂ ਇਕੱਲੇ ਹਾਂ, ਨਹੀਂ ਤੇ ਤੀਵੀਆਂ ਲਈ ਇਕੱਲੇ ਘਰੋਂ ਪੈਰ ਕੱਢਣ ਦੇ ਦਿਨ ਨਹੀਂ ਪੁੱਤਰਾ। ਸਮਾਂ ਐਡਾ ਭੈੜਾ ਚੱਲਦਾ ਪਿਆ ਏ।" ਬਜ਼ੁਰਗ ਔਰਤ ਦੀ ਗੱਲ ਕੱਟਦੇ ਹੋਏ ਨੌਜਵਾਨ ਕਹਿੰਦਾ ਏ, "ਨਹੀਂ ਨਹੀਂ, ਅੱਜ ਕੱਲ੍ਹ ਇਸ ਤਰ੍ਹਾਂ ਦਾ ਕੋਈ ਡਰ ਨਹੀਂ। ਅੱਜ ਕੱਲ੍ਹ ਤੇ ਤੀਵੀਆਂ ਹਰ ਪਾਸੇ ਇਕੱਲੀਆਂ ਆਉਂਦੀਆਂ ਜਾਂਦੀਆਂ ਨੇ।" ਬਜ਼ੁਰਗ ਔਰਤ ਆਖਦੀ ਹੈ, "ਹਾਂ, ਜਾਂਦੀਆਂ ਤਾਂ ਹੈਗੀਆਂ ਨੇ।" ਤੇ ਇਹ ਗੱਲ ਆਖ ਕੇ ਉਹ ਥੋੜ੍ਹੇ ਸਮੇਂ ਲਈ ਚੁੱਪ ਕਰ ਜਾਂਦੀ ਹੈ। ਗਾਲੜੀ ਹੋਣ ਕਰਕੇ ਬਜ਼ੁਰਗ ਔਰਤ ਜ਼ਿਆਦਾ ਸਮੇਂ ਤੱਕ ਚੁੱਪ ਨਹੀਂ ਬੈਠਦੀ ਤੇ ਉਹ ਨੌਜਵਾਨ ਨੂੰ ਪੁੱਛਦੀ ਹੈ, "ਪੁੱਤਰ, ਤੂੰ ਕਿੱਥੋਂ ਆਇਆ ਏਂ?" ਨੌਜਵਾਨ ਉੱਤਰ ਦਿੰਦਾ ਹੈ, "ਮੈਂ ਮੀਆਂ ਚੰਨੂ ਤੋਂ ਆਇਆ।" ਬਜ਼ੁਰਗ ਔਰਤ ਪੁੱਛਦੀ ਹੈ, "ਤੂੰ ਕਿਤੇ ਨੌਕਰ ਏਂ ਕਾਕਾ?" ਨੌਜਵਾਨ ਜਵਾਬ ਦਿੰਦਾ ਹੈ, "ਨਹੀਂ ਜੀ, ਮੈਂ ਅਜੇ ਲਾਹੌਰ ਪੜ੍ਹਨਾ ਵਾਂ।" ਬਜ਼ੁਰਗ ਔਰਤ ਪੁੱਛਦੀ ਹੈ, "ਕਿਹੜੀ ਜਮਾਤ 'ਚ ਪੜ੍ਹਨਾ ਏਂ?" ਨੌਜਵਾਨ ਉੱਤਰ ਦਿੰਦਾ ਹੈ, "ਜੀ, ਮੈਂ ਐਮ.ਏ. ਵਿੱਚ ਪੜ੍ਹਨਾ ਵਾਂ।" ਬਜ਼ੁਰਗ ਔਰਤ ਪੁੱਛਦੀ ਹੈ, "ਤੈਨੂੰ ਲਾਹੌਰ ਪੜ੍ਹਦਿਆਂ ਕਿੰਨਾ ਚਿਰ ਹੋ ਚੱਲਿਆ ਏ?" ਨੌਜਵਾਨ ਉੱਤਰ ਦਿੰਦਾ ਹੈ, "ਜੀ, ਇਹ ਮੇਰਾ ਛੇਵਾਂ ਵਰ੍ਹਾ ਏ।" ਅਸਲ ਦੇ ਵਿੱਚ ਨੌਜਵਾਨ ਗੱਲ ਤਾਂ ਉਸ ਬਜ਼ੁਰਗ ਔਰਤ ਨਾਲ ਕਰ ਰਿਹਾ ਹੁੰਦਾ ਹੈ, ਪਰ ਇਹ ਗੱਲਾਂ ਉਸ ਮੁਟਿਆਰ ਨੂੰ ਸੁਣਾਉਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਹੈ। ਇੱਕ ਪਲ ਲਈ ਨੌਜਵਾਨ ਨਿਰਾਸ਼ ਵੀ ਹੁੰਦਾ ਹੈ ਤੇ ਮਨ ਹੀ ਮਨ ਸੋਚਦਾ ਹੈ, ਕਿੱਡੀ ਬੇਪਰਵਾਹ ਏ। ਜੇ ਇੱਕ ਹੁਸ਼ਿਆਰ ਕੁੜੀ ਹੁੰਦੀ ਤਾਂ ਉਹ ਮੇਰੀਆਂ ਗੱਲਾਂ ਜ਼ਰੂਰ ਸੁਣਦੀ ਤੇ ਇਹਨਾਂ ਗੱਲਾਂ ਤੇ ਖਿਆਲ ਵੀ ਕਰਦੀ। ਬੁੱਢੀ ਮਾਈ ਫੇਰ ਬੋਲਦੀ ਹੈ, "ਤਾਤੇ ਤੂੰ ਕੋਈ ਵੱਡਾ ਅਫਸਰ ਬਣੇਂਗਾ ਪੁੱਤਰਾ।" ਇਹ ਗੱਲ ਸੁਣ ਕੇ ਨੌਜਵਾਨ ਮੁੰਡਾ ਹੱਸ ਪੈਂਦਾ ਹੈ ਤੇ ਥੋੜ੍ਹੀ ਜਿਹੀ ਨਿਰਾਸ਼ਾ ਵੀ ਮਹਿਸੂਸ ਕਰਦਾ ਹੈ। ਉਹ ਸੋਚਦਾ ਹੈ ਕਿ ਜਿਸ ਮੁਟਿਆਰ ਲਈ ਉਹ ਇਹ ਗੱਲਾਂ ਕਰ ਰਿਹਾ ਹੈ, ਉਹ ਮੁਟਿਆਰ ਤਾਂ ਉਸ ਦੀਆਂ ਗੱਲਾਂ ਵੱਲ ਧਿਆਨ ਬਿਲਕੁਲ ਵੀ ਨਹੀਂ ਦੇ ਰਹੀ। ਬਜ਼ੁਰਗ ਔਰਤ ਬੋਲਦੀ ਹੈ, "ਮੇਰਾ ਜਵਾਈ 100 ਰੁਪਏ ਮਹੀਨਾ ਲੈਂਦਾ ਸੀ। ਉਹ ਮਿੰਟਗੁਮਰੀ ਵਿੱਚ ਬਾਬੂ ਸੀ। ਤੂੰ ਤੇ ਬਹੁਤ ਤਨਖਾਹ ਲਵੇਂਗਾ।" ਨੌਜਵਾਨ ਹੱਸ ਕੇ ਉਸ ਬਜ਼ੁਰਗ ਔਰਤ ਕੋਲ ਏਦਾਂ ਪੁੱਛਦਾ ਹੈ ਜਿਵੇਂ ਕਿਸੇ ਜੋਤਸ਼ੀ ਨੂੰ ਪੁੱਛ ਰਿਹਾ ਹੋਵੇ, "ਮਾਤਾ ਜੀ, ਇਹ ਤੁਹਾਨੂੰ ਕਿਵੇਂ ਪਤਾ ਹੈ?" ਬਜ਼ੁਰਗ ਔਰਤ ਉੱਤਰ ਦਿੰਦੀ ਹੈ, "ਮੇਰਾ ਜਮਾਈ ਸਿਰਫ 4 ਵਰ੍ਹੇ ਲਾਹੌਰ ਰਿਹਾ ਸੀ, ਉਹਨੇ ਬੀ.ਏ. ਕੀਤੀ ਸੀ। ਤੂੰ ਤੇ ਪੜ੍ਹਿਆ ਹੀ ਬਹੁਤ ਹੈ, ਇਸ ਲਈ ਤੈਨੂੰ ਤਾਂ ਕੋਈ ਚੰਗੀ ਥਾਂ ਪੱਕੀ ਮਿਲੂਗੀ।" ਨੌਜਵਾਨ ਮੁਟਿਆਰ ਵੱਲ ਵੇਖ ਕੇ ਕਹਿੰਦਾ ਹੈ, "ਮਾਤਾ ਜੀ, ਨੌਕਰੀਆਂ ਦਾ ਹਾਲ ਹੁਣ ਉਹ ਨਹੀਂ ਰਿਹਾ ਜੋ ਪਹਿਲਾਂ ਸੀ।" ਫਿਰ ਉਹਨੂੰ ਮਹਿਸੂਸ ਹੋਇਆ ਕਿ ਜਿਸ ਸੁੰਦਰੀ ਦਾ ਉਹ ਦਿਲ ਜਿੱਤਣਾ ਚਾਹੁੰਦਾ ਹੈ, ਉਹਦੇ ਅੱਗੇ ਉਹ ਆਪਣੀ ਗਰੀਬੀ ਦੀ ਹਾਲਤ ਨੂੰ ਵੀ ਮੰਨ ਰਿਹਾ ਹੈ। ਉਸ ਦੀ ਇਹ ਗੱਲ ਸੁਣ ਕੇ ਮੁਟਿਆਰ ਉਸ ਨੌਜਵਾਨ ਵੱਲ ਵੇਖਦੀ ਹੈ। ਜਦੋਂ ਉਸ ਨੌਜਵਾਨ ਵੱਲ ਵੇਖਦੀ ਹੈ ਤਾਂ ਉਹਨਾਂ ਦੀਆਂ ਅੱਖਾਂ ਦੋ ਤੋਂ ਚਾਰ ਹੋ ਜਾਂਦੀਆਂ ਨੇ, ਪਰ ਉਹ ਇਹ ਦੇਖ ਕੇ ਝੱਟ ਹੀ ਆਪਣੀ ਅੱਖਾਂ ਝਮਕਦੀ ਹੈ ਤੇ ਸ਼ਰਮ ਨਾਲ ਨੀਵੀਂ ਪਾ ਲੈਂਦੀ ਹੈ। ਮਨ ਹੀ ਮਨ ਨੌਜਵਾਨ ਸੋਚਦਾ ਹੈ, ਕੀ ਇਹ ਅਜਿਹੀ ਰੁਚੀ ਨਹੀਂ ਰੱਖਦੀ ਜਾਂ ਸ਼ਰਮਾਂਦੀ ਕਿਉਂ ਹੈ?
ਨੌਜਵਾਨ ਉਸ ਔਰਤ ਦੀ ਗੋਦੀ ਵਿੱਚ ਬੈਠੇ ਜਵਾਕ ਵੱਲ ਇਸ਼ਾਰਾ ਕਰਦਾ ਹੈ ਤੇ ਉਹਨੂੰ ਸੀਟੀ ਮਾਰ ਕੇ ਬੁਲਾਉਂਦਾ ਹੈ। ਜਵਾਕ ਵੀ ਸੀਟੀ ਦੀ ਆਵਾਜ਼ ਸੁਣ ਕੇ ਪੂਰੀ ਖੁਸ਼ੀ ਨਾਲ ਉਸ ਵੱਲ ਆਉਣ ਲੱਗਦਾ ਹੈ। ਜਿਸ ਵੇਲੇ ਉਹ ਮੁਟਿਆਰ ਉਸ ਨੌਜਵਾਨ ਨੂੰ ਬਾਲ ਫੜਾਉਣ ਲੱਗਦੀ ਹੈ, ਤਾਂ ਉਹਨਾਂ ਦੇ ਹੱਥ ਇੱਕ ਦੂਜੇ ਨਾਲ ਛੂਹ ਜਾਂਦੇ ਨੇ। ਬਾਲ ਫੜਾਉਣ ਦੀ ਪ੍ਰਕਿਰਿਆ ਦਰਮਿਆਨ ਉਸ ਔਰਤ ਦੀ ਚੁੰਨੀ ਥੱਲੇ ਵੱਲ ਖਿਸਕ ਜਾਂਦੀ ਹੈ। ਨੌਜਵਾਨ ਉਸ ਵੱਲ ਦੇਖਦਾ ਰਹਿੰਦਾ ਹੈ, ਪਰ ਕੁੜੀ ਦੀ ਹਿੰਮਤ ਨਹੀਂ ਹੁੰਦੀ ਕਿ ਉਸ ਨੌਜਵਾਨ ਵੱਲ ਅੱਖ ਭਰ ਕੇ ਵੇਖ ਸਕੇ। ਅੱਗੇ ਜਾ ਕੇ ਇੱਕ ਸਟੇਸ਼ਨ ਤੇ ਗੱਡੀ ਰੁਕ ਜਾਂਦੀ ਹੈ। ਨੌਜਵਾਨ ਦਾ ਸਿਰਫ 1 ਘੰਟੇ ਦਾ ਸਫ਼ਰ ਬਾਕੀ ਸੀ। ਉਹ ਚਾਹੁੰਦਾ ਸੀ ਉਹ ਕਿਵੇਂ ਨਾ ਕਿਵੇਂ ਉਸ ਕੁੜੀ ਕੋਲ ਜਾ ਬੈਠੇ। ਉਹ ਉਸ ਬਾਲ ਨੂੰ ਉਸ ਦੀ ਮਾਂ ਕੋਲ ਫੜਾ ਕੇ ਪਲੇਟਫਾਰਮ ਤੇ ਉਤਰ ਜਾਂਦਾ ਹੈ। ਜਦੋਂ ਸਾਹਮਣੇ ਵਾਲੀ ਸੀਟ ਖਾਲੀ ਹੋ ਜਾਂਦੀ ਹੈ, ਤਾਂ ਬੁੱਢੀ ਮਾਈ ਨੂੰ ਥਕੇਵਾਂ ਪ੍ਰਤੀਤ ਹੁੰਦਾ ਹੈ। ਉਹ ਬਜ਼ੁਰਗ ਔਰਤ ਉਸ ਸੀਟ ਤੇ ਜਾ ਕੇ ਲੰਮੀ ਪੈ ਜਾਂਦੀ ਹੈ ਤੇ ਜਦੋਂ ਨੌਜਵਾਨ ਮੁੰਡਾ ਵਾਪਸ ਆਪਣੇ ਡੱਬੇ ਦੇ ਵਿੱਚ ਆਪਣੀ ਸੀਟ ਵੱਲ ਆਉਂਦਾ ਹੈ, ਤਾਂ ਉਹ ਦੇਖਦਾ ਹੈ ਕਿ ਉਸ ਦੀ ਸੀਟ ਤੇ ਬਜ਼ੁਰਗ ਔਰਤ ਲੰਮੀ ਪਈ ਹੈ ਤੇ ਉਸ ਖੂਬਸੂਰਤ ਮੁਟਿਆਰ ਦੇ ਨਾਲ ਵਾਲੀ ਸੀਟ ਬਿਲਕੁਲ ਖਾਲੀ ਹੈ। ਉਹ ਮੌਕਾ ਦੇਖ ਕੇ ਉਸ ਕੁੜੀ ਦੇ ਕੋਲ ਜਾ ਬੈਠਦਾ ਹੈ। ਪਹਿਲਾਂ ਪਹਿਲਾਂ ਤਾਂ ਕੁੜੀ ਝਿਜਕਦੀ ਹੈ, ਪਰ ਫਿਰ ਉਹਨੇ ਕੋਈ ਪਰਵਾਹ ਨਾ ਕੀਤੀ। ਡੱਬੇ ਵਿੱਚ ਬਹੁਤੀ ਭੀੜ ਵੀ ਨਹੀਂ ਸੀ, ਖਾਸ ਕਰਕੇ ਉਹਨਾਂ ਦੇ ਕੋਲ। ਦੂਜੀ ਅਧਖੜ ਤੀਵੀਂ ਵੀ ਲੇਟੀ ਹੋਈ ਸੀ। ਔਰਤ ਦਾ ਦਿਲ ਕਰਦਾ ਸੀ ਕਿ ਉਹ ਚੱਕ ਕੇ ਬੱਚੇ ਨੂੰ ਖਿਡਾਵੇ, ਪਰ ਉਹਦਾ ਬੱਚਾ ਸੌਂ ਗਿਆ ਸੀ। ਉਸ ਦਾ ਬੱਚਾ ਸ਼ਾਲ ਦੀ ਬੁੱਕਲ ਮਾਰੀ ਆਪਣੀ ਮਾਂ ਦੀ ਛਾਤੀ ਨਾਲ ਲੱਗਿਆ ਹੋਇਆ ਸੀ। ਮੁੰਡਾ ਹੌਸਲਾ ਕਰਕੇ ਉਸ ਖੂਬਸੂਰਤ ਮੁਟਿਆਰ ਦਾ ਹੱਥ ਫੜ ਲੈਂਦਾ ਹੈ। ਇਹ ਘਟਨਾਕ੍ਰਮ ਦੇਖ ਕੇ ਉਹ ਖੂਬਸੂਰਤ ਮੁਟਿਆਰ ਪਹਿਲਾਂ ਤਾਂ ਡਰ ਜਾਂਦੀ ਹੈ, ਪਰ ਹੌਲੀ-ਹੌਲੀ ਉਹ ਹੌਸਲਾ ਕਰ ਲੈਂਦੀ ਹੈ ਤੇ ਹੱਥ ਛੁਡਾਉਣ ਦੀ ਕੋਈ ਕੋਸ਼ਿਸ਼ ਨਾ ਕਰਦੀ। ਸੱਚ ਤਾਂ ਇਹ ਹੈ ਕਿ ਉਹ ਸੁੰਦਰੀ ਉਸ ਵੇਲੇ ਸਭ ਕੁਝ ਭੁੱਲ ਜਾਂਦੀ ਹੈ, ਜਿਸ ਵੇਲੇ ਉਸ ਦਾ ਬਾਲ ਉਹਦੀ ਗੋਦੀ ਵਿੱਚ ਪਿਆ ਸੀ ਤੇ ਉਹਦਾ ਪ੍ਰੇਮੀ ਉਹਦਾ ਹੱਥ ਫੜੀ ਬੈਠਾ ਸੀ। ਜਿੱਥੇ ਨੌਜਵਾਨ ਨੇ ਉਤਰਨਾ ਸੀ, ਉਹਦਾ ਸਟੇਸ਼ਨ ਵੀ ਨੇੜੇ ਆ ਰਿਹਾ ਸੀ, ਪਰ ਦੋਨਾਂ ਦੇ ਮੂੰਹੋਂ ਕੋਈ ਗੱਲ ਨਾ ਨਿਕਲਦੀ। ਦੋਨੇ ਚੁੱਪਚਾਪ ਇੱਕ ਓਪਰੀ ਜਿਹੀ ਸ਼ੋਅ ਦਾ ਆਨੰਦ ਮਾਣ ਰਹੇ ਸਨ। ਆਖਰ ਟ੍ਰੇਨ ਰੁਕਦੀ ਹੈ ਤੇ ਉਹਨਾਂ ਦੇ ਵਿਛੜਨ ਦਾ ਸਮਾਂ ਆ ਜਾਂਦਾ ਹੈ। ਗੱਡੀ ਪੱਤੋਕੀ ਸਟੇਸ਼ਨ ਤੇ ਖੜ੍ਹਦੀ ਹੈ। ਨੌਜਵਾਨ ਆਪਣੀ ਸੀਟ ਤੋਂ ਉੱਠਦਾ ਹੈ ਤੇ ਬੜੀ ਨਿਰਾਸ਼ਤਾ ਤੇ ਤਰਸ ਭਰੀ ਨਜ਼ਰ ਨਾਲ ਉਸ ਮੁਟਿਆਰ ਵੱਲ ਵੇਖਦਾ ਹੈ ਤੇ ਡੱਬੇ ਚੋਂ ਬਾਹਰ ਚਲਿਆ ਜਾਂਦਾ ਹੈ। ਉਹ ਮੁਟਿਆਰ ਹੁਣ ਆਪਣੇ ਆਪ ਨੂੰ ਬੇਆਸਰਾ ਤੇ ਇਕੱਲਤਾ ਦਾ ਦਰਦ ਮਹਿਸੂਸ ਕਰਦੀ ਹੈ। ਉਹ ਜੋ ਕੁਝ ਚਿਰ ਪਹਿਲਾਂ ਇੱਕ ਤਰ੍ਹਾਂ ਨਾਲ ਸੁਹਾਗ ਦਾ ਮਿੱਠਾ ਜਿਹਾ ਮਾਸੂਮ ਆਨੰਦ ਮਾਣ ਰਹੀ ਸੀ, ਹੁਣ ਉਹ ਆਪਣੇ ਆਪ ਨੂੰ ਮੁੜ ਵਿਧਵਾ ਮਹਿਸੂਸ ਕਰਨ ਲੱਗਦੀ ਹੈ। ਇੱਥੇ ਕਹਾਣੀ ਦਾ ਬਿਰਤਾਂਤ ਸਮਾਪਤ ਹੋ ਜਾਂਦਾ ਹੈ। ਕਹਾਣੀ ਵਧੀਆ ਲੱਗੀ, ਆਪਣੇ ਵਿਦਿਆਰਥੀ ਸਾਥੀਆਂ 'ਚ ਜ਼ਰੂਰ ਸਾਂਝਾ ਕਰਿਓ। ਉਦੋਂ ਲਈ ਖੁਸ਼ ਰਹੋ, ਆਬਾਦ ਰਹੋ, ਹੱਸਦੇ ਰਹੋ ਤੇ ਆਜ਼ਾਦ ਰਹੋ।